ਪ੍ਰਧਾਨ ਟਰੱਕ ਯੂਨੀਅਨ ਨਾਭਾ ਤੋਂ ਜਿਹੜੇ ਮਹੰਤ ਹਰਵਿੰਦਰ ਖਨੌੜਾ ਜੀ ਨੇ, ਜ਼ਿਲ੍ਹਾ ਪ੍ਰਧਾਨ ਕਾਂਗਰਸ ਦੇ, ਉਹਨਾਂ ਨੇ ਸਾਡੇ ਜਿਹੜੇ ਇੱਕ ਗਰੀਬ ਵਲੰਟੀਅਰ ਤੇ ਧੱਕੇ ਨਾਲ ਝੂਠੇ ਆਰੋਪ ਲਵਾ ਕੇ ਪਰਚਾ ਕਰਵਾਇਆ, ਅਸੀਂ ਉਹਨਾਂ ਦੀ ਨਿਖੇਧੀ ਕਰਦੇ ਹਾਂ। ਔਰ ਜੋ ਉਹ ਸਾਡੇ ਹਲਕੇ ਦੇ ਇਮਾਨਦਾਰ ਐਮਐਲਏ ਸਰਦਾਰ ਗੁਰਦੇਵ ਸਿੰਘ ਜੀ ਦੇਵ ਮਾਨ ਬਾਰੇ ਉਹਨਾਂ ਨੇ ਗਲਤ ਜਿਹੜੀ ਸ਼ਬਦਾਵਲੀ ਵਰਤੀ ਆ, ਸਾਰੇ ਲੋਕ ਜਾਣਦੇ ਨੇ ਵੀ ਐਮਐਲਏ ਸਾਹਿਬ ਕਿੰਨੇ ਇਮਾਨਦਾਰੀ ਨਾਲ ਕੰਮ ਕਰਦੇ ਨੇ। ਉਹਨਾਂ ਨੇ ਕਦੇ ਕਿਸੇ ਗਰੀਬ ਬੱਚੇ ਦਾ ਕੋਈ ਲਾ ਲਓ ਵਜ਼ੀਫਾ ਨਹੀਂ ਖਾਧਾ ਔਰ ਕਦੇ ਵੀ ਕੋਈ ਕਿਸੇ ਗਰੀਬ ਨਾਲ ਧੱਕਾ ਨਹੀਂ ਕਰਿਆ। ਨਾਭੇ ਦੇ ਵਿੱਚ ਕਦੇ ਵੀ ਕੋਈ ਇੱਕ ਬੰਦਾ ਵੀ ਆ ਕੇ ਕਹਿ ਦੇਵੇ ਵੀ ਐਮਐਲਏ ਸਾਹਿਬ ਨੇ ਕੋਈ ਕਰਪਸ਼ਨ ਕਰੀ ਆ, ਕੋਈ ਬੰਦਾ ਪ੍ਰੂਫ ਕਰ ਦੇਵੇ ਵੀ ਨਾਭੇ ਦੇ ਵਿੱਚ ਕੋਈ ਕਰਪਸ਼ਨ ਹੋ ਰਹੀ ਆ। ਇਹਨਾਂ ਦੇ ਟਾਈਮ, ਕਾਂਗਰਸ ਦੇ ਟਾਈਮ ਸਭ ਨੂੰ ਪਤਾ ਵੀ ਕੀ ਕੁਛ ਹੋਇਆ, ਕਾਂਗਰਸੀਆਂ ਨੇ ਕੀ ਕੁਛ ਨਹੀਂ ਕੀਤਾ। ਇਹਨਾਂ ਨੇ ਧੱਕੇ ਨਾਲ ਲੋਕਾਂ ਦੀਆਂ ਜ਼ਮੀਨਾਂ ਦੱਬੀਆਂ। ਇਹਨਾਂ ਦੇ ਜਿਹੜੇ ਕਾਂਗਰਸ ਦੇ ਮੰਤਰੀ ਸੀਗੇ, ਉਹਨਾਂ ਨੇ ਗਰੀਬ ਬੱਚਿਆਂ ਦੇ ਵਜ਼ੀਫੇ ਖਾਧੇ ਤੇ ਉਹਦੇ ਲਈ ਉਹਨਾਂ ਤੇ ਪਰਚੇ ਵੀ ਹੋਏ ਹੋਏ ਨੇ, ਜੇਲ੍ਹਾਂ ਵੀ ਕੱਟੀਆਂ ਨੇ ਤੇ ਉਹ ਜ਼ਮਾਨਤ ਤੇ ਨੇ। ਪਰ ਉਹ ਜਦੋਂ ਇੱਕ ਅੱਜ ਉਹ ਲੋਕ ਜਦੋਂ ਇੱਕ ਹਲਕੇ ਦੇ ਜਿਹੜੇ ਇਮਾਨਦਾਰ ਐਮਐਲਏ ਨੇ ਔਰ ਬੜੇ ਲੋਕ ਪੀਸਫੁਲ ਨੇ, ਨਾਭੇ ਦੇ ਸਾਰੇ ਐਮਐਲਏ ਸਾਹਿਬ ਦੇ ਲਈ ਬਹੁਤ ਪਿਆਰ ਕਰਦੇ ਨੇ, ਉਹਨਾਂ ਦੀ ਜਿਹੜੀ ਇਮਾਨਦਾਰੀ ਐਮਐਲਏ ਸਾਹਿਬ ਦੀ, ਉਹ ਉਹਨਾਂ ਤੋਂ ਕਾਂਗਰਸੀਆਂ ਤੋਂ ਝੱਲੀ ਨਹੀਂ ਜਾਂਦੀ।
ਬੰਦਾ ਅੱਜ ਧਰਨੇ ਤੇ ਬੈਠਾ।
ਸੋ ਇਸ ਲਈ ਉਹ ਜਿਹੜੇ ਸਾਡੇ ਆਮ ਘਰਾਂ ਦੇ ਵਲੰਟੀਅਰ ਨੇ, ਉਹਨਾਂ ਤੇ ਪਿੰਡ ਦੇ ਕੁਝ ਜਿਹੜੇ ਆਪਣੇ ਭੋਲੇ ਭਾਲੇ ਲੋਕ ਹੁੰਦੇ ਨੇ, ਉਹਨਾਂ ਤੋਂ ਕੰਪਲੇਂਟ ਲਿਖਾ ਕੇ ਥਾਣੇ ਦੇ ਵਿੱਚ ਝੂਠਾ ਪਰਚਾ ਕਰਾਇਆ। ਆਮ ਆਦਮੀ ਪਾਰਟੀ, ਐਮਐਲਏ ਸਾਹਿਬ ਤੇ ਜਿੰਨੀ ਵੀ ਸਾਡੀ ਨਾਭੇ ਦੀ ਟੀਮ ਆ, ਅਸੀਂ ਆਪਣੇ ਵਲੰਟੀਅਰਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜ੍ਹੇ ਆ। ਅਸੀਂ ਬਿਲਕੁਲ ਵੀ ਕਿਸੇ ਤੋਂ, ਜਿਸ ਤਰ੍ਹਾਂ ਖਨੌੜਾ ਸਾਹਿਬ ਤੁਸੀਂ ਕਹਿੰਦੇ ਸੀ ਸਰਕਾਰ ਆ ਜਾਣੀ ਆ, ਇਹ ਤਾਂ ਤੁਸੀਂ ਭੁੱਲ ਜਾਓ ਤੁਹਾਡੀ ਸਰਕਾਰ ਆਉਣੀ ਆ। ਇਹ ਤਾਂ ਅਜੇ 2 ਸਾਲ ਤਾਂ ਸਾਡੀ ਸਰਕਾਰ ਦੇ ਪਏ ਨੇ ਔਰ ਅਗਲੀ ਵਾਰ ਵੀ ਜਿਹੜੀ ਸਰਕਾਰ ਆ ਉਹ ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਆਮ ਆਦਮੀ ਪਾਰਟੀ ਦੀ ਆਉਣ ਵਾਲੀ ਆ। ਇਹ ਜਿਹੜੀਆਂ ਤੁਸੀਂ ਗਿੱਦੜ ਧਮਕੀਆਂ ਦਿੰਦੇ ਹੋ, ਇਹਨਾਂ ਤੋਂ ਅਸੀਂ ਆਮ ਆਦਮੀ ਪਾਰਟੀ ਦੇ ਯੋਧੇ ਡਰਨ ਵਾਲੇ ਨਹੀਂ। ਇਹ ਤਾਂ ਐਵੇਂ ਚੱਲਦਾ ਰਹਿੰਦਾ ਕੰਮ, ਪਰ ਤੁਸੀਂ ਇਹ ਧਮਕੀਆਂ ਕਿਤੇ ਹੋਰ ਦਿਓ, ਇੱਥੇ ਨਹੀਂ ਚੱਲਣੀਆਂ। ਅਸੀਂ ਆਪਣੇ ਵਲੰਟੀਅਰਾਂ ਦੇ ਨਾਲ ਆ, ਉਹਨਾਂ ਦੇ ਨਾਲ ਖੜ੍ਹੇ ਆ ਔਰ ਸਾਡੀ ਟੀਮ ਦਿਨ ਰਾਤ ਉਹਨਾਂ ਦੇ ਨਾਲ ਖੜੂਗੀ। ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਸਤਿ ਸ਼੍ਰੀ ਅਕਾਲ ਸਾਥੀਓ, ਮੈਂ ਤੇਂਦਰ ਖਹਿਰਾ, ਜੁਆਇੰਟ ਸੈਕਟਰੀ ਪੰਜਾਬ ਯੂਥ ਵਿੰਗ। ਜੋ ਤੁਹਾਨੂੰ ਪਤਾ ਹੀ ਹੈ, ਕੱਲ੍ਹ ਦਾ ਇੱਕ ਇਹਨਾਂ ਨੇ ਛੋਟਾ ਜਿਹਾ 10-20 ਬੰਦਿਆਂ ਨੇ ਆ ਕੇ ਪ੍ਰੋਟੈਸਟ ਕੀਤਾ, ਪੁਲਿਸ ਨੂੰ ਗੁੰਮਰਾਹ ਕਰਨ ਦੀ, ਧੱਕੇ ਨਾਲ ਇੱਕ ਗਰੀਬ ਵਲੰਟੀਅਰ ਤੇ ਸਾਡੇ ਤੇ ਪਰਚਾ ਕਰਾਇਆ। ਉਹ ਸਾਰਿਆਂ ਨੇ ਲਾਈਵ ਵੀ ਦੇਖਿਆ, ਨਿਊਜ਼ ਚੈਨਲਾਂ 'ਚ ਵੀ ਚੱਲਿਆ, ਕੁਝ ਨਿਊਜ਼ ਚੈਨਲਾਂ ਨੇ ਚਲਾਇਆ। ਇਹ ਜਿਹੜੀ ਕਾਂਗਰਸ ਪਾਰਟੀ ਹੈ, ਇਹ ਕਰਦੀ ਹੈ ਪਰਚਿਆਂ ਦੀ ਰਾਜਨੀਤੀ, ਆਮ ਆਦਮੀ ਪਾਰਟੀ ਨਹੀਂ ਕਰਦੀ ਪਰਚਿਆਂ ਦੀ ਰਾਜਨੀਤੀ। ਅੱਜ ਤੱਕ 3 ਸਾਲ ਹੋ ਗਏ ਆਮ ਆਦਮੀ ਪਾਰਟੀ, 3.5 ਸਾਲ ਹੋ ਗਏ ਸਰਕਾਰ ਬਣੀ ਨੂੰ, ਨਾਭੇ 'ਚੋਂ ਇੱਕੋ ਹੀ ਬੰਦਾ ਕਹਿ ਦੇ ਵੀ ਐਮਐਲਏ ਗੁਰਦੇਵ ਸਿੰਘ ਦੇਵ ਮਾਨ ਜੀ ਨੇ ਕਿਸੇ ਬੰਦੇ ਤੇ ਗਲਤ ਪਰਚਾ ਕਰਾਇਆ। ਸੌ ਕਦੇ ਜੇ ਕਿਸੇ ਦੇ ਝਗੜਾ ਹੁੰਦਾ ਦੋ ਭਾਈਆਂ 'ਚ, ਉਹਨਾਂ ਨੂੰ ਬਿਠਾ ਕੇ ਨਿਬੇੜਨ ਦੀ ਕੋਸ਼ਿਸ਼ ਕਰਦੇ ਨੇ ਵੀ ਇਹ ਨਿਬੜੇ, ਪਰ ਇਹ ਲੋਕ ਪਰਚਿਆਂ ਦੀ ਰਾਜਨੀਤੀ ਕਰਦੇ ਨੇ। ਪੁਲਿਸ ਨੂੰ ਲਿਆ ਉਰੇ 10 ਬੰਦੇ ਲਿਆ ਕੇ 15 ਪੁਲਿਸ ਨੂੰ ਗੁੰਮਰਾਹ ਕੀਤਾ ਇਹਨਾਂ ਨੇ। ਕੱਲ੍ਹ ਪਰਚਾ ਕਰਾਇਆ ਇੱਕ ਗਰੀਬ ਵਲੰਟੀਅਰ ਤੇ, ਤਿੰਨ ਗਰੀਬ ਸਾਡੇ ਜੋ ਚੰਗੇ ਗਰੀਬ ਪਰਿਵਾਰ ਤੋਂ ਵਲੰਟੀਅਰ ਜਿਹੜੇ ਮਿਹਨਤ ਕਰਦੇ ਆਏ ਨੇ, ਲੋਕਾਂ ਨਾਲ ਖੜਦੇ ਆਏ ਨੇ, ਪਿਛਲੀਆਂ ਸਰਕਾਰਾਂ 'ਚ ਲੋਕਾਂ ਲਈ ਲੜਦੇ ਆਏ ਨੇ, ਇਹਨਾਂ ਉਹਨਾਂ ਤਿੰਨ ਗਰੀਬ ਪਰਿਵਾਰਾਂ ਤੇ ਪਰਚਾ ਦਰਜ ਕਰਾਇਆ ਪੁਲਿਸ ਨੂੰ ਗੁੰਮਰਾਹ ਕਰਕੇ। ਤੇ ਹੁਣ ਇਹਨੇ ਇਸ ਬੰਦੇ ਨੇ ਲੜੀ ਸੀ ਸਰਪੰਚੀ, ਉਹ ਸਰਪੰਚੀ ਆਪਣਾ ਬੰਦਾ ਜਿਹੜਾ ਆਪਣਾ ਵਲੰਟੀਅਰ ਆ ਉਹ ਲੜਿਆ ਉਲਟ। ਇਹ ਆਪਣੀਆਂ ਰੰਜਿਸ਼ਾਂ ਕੱਢਦੇ ਨੇ। 1-2 ਮਹੀਨੇ ਹੋ ਗਏ, ਉਹਨਾਂ ਨੇ ਘਰ ਜਾ ਕੇ ਇਹ ਬੰਦਾ ਮਹੰਤ ਖਨੌੜਾ ਧਮਕੀਆਂ ਦੇ ਕੇ ਆਇਆ ਜੀ। ਅੱਜ ਤੱਕ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ। ਕਿਸੇ ਨੇ ਪ੍ਰੋਟੈਸਟ ਨਹੀਂ ਕੀਤਾ ਵੀ ਕੋਈ ਗੱਲ ਨਹੀਂ, ਪੁਲਿਸ ਨੇ ਆਪਣੀ ਬਣਦੀ ਕਾਰਵਾਈ ਕਰ ਲੈਣੀ ਆ, ਸਾਰੇ ਇੰਤਜ਼ਾਰ ਕਰਦੇ ਸੀ। ਪਰ ਇਹ ਲੋਕ ਉਹ ਨੇ ਜੋ ਲੋਕਾਂ ਦੀ ਸ਼ਰਾਫਤ ਦਾ ਨਜਾਇਜ਼ ਫਾਇਦਾ ਚੁੱਕਦੇ ਨੇ, ਉਰੇ ਲਿਆ ਕੇ ਮਤਲਬ ਗਰੀਬ ਪਰਿਵਾਰਾਂ ਨੂੰ ਭੜਕਾਉਂਦੇ ਨੇ, ਸਰਕਾਰ ਦੇ ਖਿਲਾਫ ਭੜਕਾਉਂਦੇ ਨੇ, ਗਲਤ ਪ੍ਰਸ਼ਾਸਨ ਨੂੰ ਗਲਤ ਮਜਬੂਰ ਕਰਦੇ ਨੇ ਗਲਤ ਪਰਚੇ ਦੇਣ ਲਈ। ਔਰ ਇਹਨਾਂ ਲੋਕਾਂ ਨੇ ਕੱਲ੍ਹ ਇਹਦੀ ਜੋ ਆਪਣੀ ਇਹ ਦੇਖ ਸਕਦੇ ਹੋ ਤੁਸੀਂ, ਕੱਲ੍ਹ ਜਿਹੜੀ ਧੱਕੇਸ਼ਾਹੀ ਕੀਤੀ ਹੈ, 20-25 ਬੰਦੇ ਲਿਆ ਕੇ ਇਹਨਾਂ ਨੇ ਇੱਕ ਆਮ ਤਿੰਨ ਗਰੀਬ ਪਰਿਵਾਰ ਦੇ ਮੁੰਡਿਆਂ ਤੇ ਪਰਚਾ ਦਰਜ ਕਰਾਇਆ। ਇਹ ਕੋਈ ਬਾਹਲੀ ਬੜੀ ਬਹਾਦਰੀ ਨਹੀਂ ਕਰੀ ਮਹੰਤ ਖਨੌੜਾ ਜੀ ਤੁਸੀਂ, ਕੋਈ ਬਾਹਲੀ ਕੋਈ ਤੀਰਬਾਜ਼ੀ ਨਹੀਂ ਕਰ ਲਈ, ਕੋਈ ਤੀਰ ਨਹੀਂ ਮਾਰ ਲਿਆ ਕੋਈ। ਇਹ ਤੁਹਾਨੂੰ ਭੁਗਤਣਾ ਪੈਣਾ ਹੈ। ਇਹ ਪਰਚਿਆਂ ਦੀ ਰਾਜਨੀਤੀ ਕਾਂਗਰਸ ਸਰਕਾਰ ਕਰਦੀ ਹੈ, ਆਮ ਆਦਮੀ ਪਾਰਟੀ ਨਹੀਂ ਕਰਦੀ ਪਰਚਿਆਂ ਦੀ ਰਾਜਨੀਤੀ। ਅਸੀਂ ਗਰੀਬਾਂ ਦੇ ਨਾਲ ਖੜ੍ਹੇ ਹਾਂ, ਸਾਡੇ ਵਲੰਟੀਅਰਾਂ ਦੇ ਨਾਲ ਖੜ੍ਹੇ ਹਾਂ, ਜੋ ਧੱਕਾ ਹੋਇਆ ਉਹ ਧੱਕੇ ਦੇ ਨਾਲ ਖੜ੍ਹੇ ਹਾਂ। ਅੱਜ ਅਸੀਂ ਆਪਣੇ ਵਲੰਟੀਅਰ ਦੇ ਹੱਕ ਵਿੱਚ ਸਾਰੇ ਸਾਡੇ ਆਮ ਆਦਮੀ ਪਾਰਟੀ ਦੇ ਯੋਧੇ ਆਏ ਨੇ, ਅਸੀਂ ਆਪਣੇ ਵਲੰਟੀਅਰਾਂ ਦੇ ਨਾਲ ਖੜ੍ਹੇ ਹਾਂ। ਜੋ ਗਲਤ ਪਰਚਾ ਹੋਇਆ ਉਸ ਲਈ ਅਸੀਂ ਪ੍ਰਸ਼ਾਸਨ ਨਾਲ ਗੱਲ ਕਰਾਂਗੇ, ਪਰਚਾ ਕੈਂਸਲ ਕਰਾਵਾਂਗੇ। ਹਾਂ, ਜਿਹੜੇ ਤੁਸੀਂ ਧਮਕੀਆਂ ਦੇ ਕੇ ਆਏ ਨਾ ਘਰਾਂ 'ਚ ਜਾ ਕੇ, ਉਹਦੇ ਤੇ ਬਣਦੀ ਹੁਣ ਕਾਰਵਾਈ ਅਸੀਂ ਜ਼ਰੂਰ ਕਰਾਵਾਂਗੇ। ਅਸੀਂ ਓਨਾ ਚਿਰ ਥਾਣੇ 'ਚੋਂ ਉੱਠਾਂਗੇ ਨਹੀਂ ਜਿੰਨਾ ਚਿਰ ਤੁਹਾਡੇ ਤੇ ਪਰਚਾ ਨਹੀਂ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਸਿਸਟਮ ਦੇਖਣਾ ਕਰਨਾ ਭਾਜਪਾ ਵਾਲੇ ਕਰਨਗੇ। ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਲੋਟੂਆਂ ਦੀ ਸਰਕਾਰ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ!
ਚੋਰਾਂ ਦੀ ਸਰਕਾਰ ਮੁਰਦਾਬਾਦ! ਗੁੰਡਿਆਂ ਦੀ ਸਰਕਾਰ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਬੇਈਮਾਨ ਮੁਰਦਾਬਾਦ! ਬੇਈਮਾਨ ਨਹੀਂ ਚਲੇਗੀ।
ਗੁੰਡਾਗਰਦੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਿਆਂ ਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਗੁੰਡਿਆਂ ਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੁਟੇਰਿਆਂ ਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦਿੱਲੀ ਦਾ ਕਬਜ਼ਾ ਖਤਮ ਕਰੋ! ਖਤਮ ਕਰੋ, ਖਤਮ ਕਰੋ! ਦਿੱਲੀ ਦੇ ਲੁਟੇਰੇ ਬਾਹਰ ਕੱਢੋ! ਬਾਹਰ ਕੱਢੋ, ਬਾਹਰ ਕੱਢੋ!
ਕਰੋ ਸਿਆਪਾ, ਹਾਏ ਹਾਏ!
ਦੱਬ ਕੇ ਪਿੱਟੋ, ਹਾਏ ਹਾਏ। ਹਾਏ ਹਾਏ ਹਾਏ। ਕਰੋ ਸਿਆਪਾ, ਹਾਏ ਹਾਏ। ਹਾਏ ਹਾਏ ਹਾਏ। ਦੇਵ ਮਾਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੋਟੂਆਂ ਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਕਰੋ ਸਿਆਪਾ, ਹਾਏ ਹਾਏ। ਹਾਏ ਹਾਏ ਹਾਏ। ਐਸਐਚਓ ਭਾਦਸੋਂ ਹਾਏ ਹਾਏ। ਦੱਬ ਕੇ ਪਿੱਟੋ, ਹਾਏ ਹਾਏ। ਡੀਐਸਪੀ ਨਾਭਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਦੱਬ ਕੇ ਪਿੱਟੋ, ਹਾਏ ਹਾਏ। ਯਾਰ ਹੱਥ ਖੜੇ ਕਰਕੇ ਪਿਛਲੇ ਵੀ ਹੱਥ ਖੜੇ ਕਰਕੇ। ਲੋਟੂਆਂ ਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਡੀਐਸਪੀ ਨਾਭਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਦੇਵ ਮਾਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਰੋ ਸਿਆਪਾ, ਹਾਏ।
ਖਾਸ ਤੌਰ ਤੇ ਇਸ ਦੀ ਪੁਲਿਸ ਜੋ ਪਿਛਲੇ 3 ਸਾਲ ਤੋਂ ਲੋਕਾਂ ਨਾਲ ਜ਼ਿਆਦਤੀ ਕਰ ਰਹੀ ਹੈਗੀ ਹੈ, ਜੋ ਅਸੀਂ ਪੰਚਾਇਤੀ ਚੋਣਾਂ 'ਚ ਵੀ ਦੇਖਿਆ, ਅਸੀਂ ਮਿਊਨਿਸਪਲ ਚੋਣਾਂ 'ਚ ਵੀ ਦੇਖਿਆ, ਕਿਵੇਂ ਸਰਕਾਰ ਦੇ ਇੱਕ ਵਿੰਗ ਵਜੋਂ ਇੱਕ ਹਿੱਸਾ ਬਣ ਕੇ ਇਹ ਜਿਹੜੀ ਬਿਊਰੋਕ੍ਰੇਸੀ ਹੈ, ਪੁਲਿਸ ਦੀ ਬਿਊਰੋਕ੍ਰੇਸੀ ਹੈ, ਸਿਵਲ ਬਿਊਰੋਕ੍ਰੇਸੀ ਹੈ, ਇਹ ਸਰਕਾਰ ਦੇ ਪੱਖ 'ਚ ਪੱਖ ਪੂਰ ਰਹੀ ਹੈ, ਸਰਕਾਰ ਦੇ ਹੱਕ 'ਚ ਕੰਮ ਕਰ ਰਹੀ ਹੈਗੀ ਹੈ ਔਰ ਜਮਹੂਰੀਅਤ ਦੀਆਂ ਜੋ ਰਵਾਇਤਾਂ ਨੇ ਉਹਨਾਂ ਨੂੰ ਪੈਰਾਂ ਹੇਠ ਕੁਚਲ ਰਹੀ ਹੈਗੀ ਹੈ। ਅਸੀਂ ਇਹਨਾਂ ਸਾਰੇ ਥਾਣੇਦਾਰਾਂ ਨਾਲ, ਇਹਨਾਂ ਸਾਰੇ ਡੀਐਸਪੀ ਨਾਲ, ਇਹਨਾਂ ਸਾਰੇ ਐਸਐਸਪੀ ਨਾਲ ਜਦੋਂ ਸਾਡੀ ਸਰਕਾਰ ਆਈ, ਅਸੀਂ ਕਾਨੂੰਨੀ ਕਾਰਵਾਈ ਰਾਹੀਂ ਸਬੂਤ ਇਕੱਠੇ ਕਰਕੇ ਅਸੀਂ ਇਹਨਾਂ ਨਾਲ ਨਜਿੱਠਾਂਗੇ। ਅਸੀਂ ਉਹਨਾਂ ਨੂੰ ਚੁਣੌਤੀ ਦਿੰਦੇ ਹਾਂ ਕਿ ਵੱਧ ਕੇ ਜਿਹੜੀ ਪੂਛ ਹਿਲਾਣੀ ਉਹ ਬੰਦ ਕਰਨ ਔਰ ਪੰਜਾਬ ਦੇ ਲੋਕਾਂ ਨੂੰ ਤੰਗ ਕਰਨਾ ਬੰਦ ਕਰਨ। ਜੋ ਪਹਿਲਾਂ ਖਨੌੜ ਪਿੰਡ ਦੀ ਮਨਰੇਗਾ ਵਰਕਰ ਨਾਲ ਕੀਤਾ, ਉਸ ਤੋਂ ਬਾਅਦ ਜੋ ਸਮੁੱਚੀ ਪੰਜਾਬ ਨਾਲ ਕੀਤਾ ਹੈਗਾ, ਜੋ ਸਾਰੀ ਮਤਲਬ ਪੰਚਾਇਤ ਨਾਲ ਕੀਤਾ ਹੈ ਖਨੌੜੇ ਪਿੰਡ ਦੀ ਨਾਲ, ਇਹ ਬਹੁਤ ਹੀ ਨਿੰਦਣਯੋਗ ਕਾਰਵਾਈ ਹੈ, ਜਮਹੂਰੀਅਤ ਦੇ ਖਿਲਾਫ ਹੈ, ਸੰਵਿਧਾਨ ਦੇ ਖਿਲਾਫ ਹੈ, ਪੰਚਾਇਤੀ ਰਾਜ ਐਕਟ ਦੇ ਖਿਲਾਫ ਹੈਗੀ ਹੈ। ਇਸ ਕਾਰਵਾਈ ਨੂੰ ਅਸੀਂ ਨਿਖੇਧੀ ਕਰਦੇ ਹਾਂ ਔਰ ਉਹਦੇ ਵਿਰੋਧ 'ਚ ਆਪਣਾ ਰੋਸ ਪ੍ਰਗਟ ਕਰਨ ਵਾਸਤੇ ਮੈਂ ਡਾਕਟਰ ਧਰਮਵੀਰ ਗਾਂਧੀ ਮੈਂਬਰ ਪਾਰਲੀਮੈਂਟ, ਸਾਡੇ ਧਰਮ ਸਿੰਘ, ਸਾਧੂ ਸਿੰਘ ਧਰਮਸੋਤ ਜੀ ਜਿਹੜੇ ਹਲਕੇ ਦੇ ਇੰਚਾਰਜ ਨੇ, ਮਹੰਤ ਖਨੌੜਾ ਜੀ ਜੋ ਸਾਰੇ ਜ਼ਿਲ੍ਹੇ ਨੂੰ ਦੇਖਦੇ ਨੇ ਤੇ ਹੋਰ ਜੋ ਵੀ ਪਟਿਆਲਾ ਕਾਂਗਰਸ ਦੇ ਸਰਕਰਦਾ ਲੀਡਰ ਨੇ ਇੱਥੇ ਆਏ ਹੈਗੇ ਆ ਔਰ ਸਰਕਾਰ ਨੂੰ ਚੇਤਾਵਨੀ ਦਿੰਦੇ ਆ, ਲੋਕਲ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਆ ਕਿ ਇਹ ਭੁੱਲ ਜਾਣ, ਇਹ ਜਮਹੂਰੀਅਤ ਹੈਗੀ ਹੈ, ਇਹ ਤੇ ਅੱਜ ਕੋਈ ਕਿਤੇ ਹੈ, ਕੱਲ੍ਹ ਨੂੰ ਕੋਈ ਕਿਤੇ ਹੈਗਾ। ਅੱਜ ਸਾਡੀ ਸਰਕਾਰ, ਇਹਨਾਂ ਦੀ ਸਰਕਾਰ ਹੈ, ਕੱਲ੍ਹ ਨੂੰ ਸਾਡੀ ਸਰਕਾਰ ਆਊਗੀ। ਅਸੀਂ ਇਸ ਸਾਰੇ ਕਾਹੇ ਦਾ ਹਿਸਾਬ ਕਿਤਾਬ ਇਹਨਾਂ ਸਰਕਾਰੀ ਅਫਸਰਾਂ ਨਾਲ, ਉਹਨਾਂ ਨੇ ਕਿੱਥੇ ਕਿੱਥੇ ਉਹਨਾਂ ਨੇ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਆਪਣੇ ਸਰਕਾਰੀ ਆਕਾਵਾਂ ਨੂੰ ਖੁਸ਼ ਕਰਨ ਵਾਸਤੇ ਪੂਛਾਂ ਹਿਲਾਈਆਂ ਹੈਗੀਆਂ, ਸਭ ਨਾਲ ਹਿਸਾਬ ਕਰਾਂਗੇ।
ਭਾਦਸੋਂ ਪੁਲਿਸ ਵੱਲੋਂ ਇਹ ਮਾਮਲਾ ਦਰਜ ਜਿਹੜਾ ਕਾਂਗਰਸੀ ਵਰਕਰਾਂ ਦੇ ਜਿਸ ਦੇ ਰੋਸ ਵਜੋਂ
ਕਰਕੇ ਲਾਇਆ ਗਿਆ, ਇਹ ਧਰਨਾ ਕੱਲ੍ਹ ਵੀ ਲੱਗਿਆ ਸੀਗਾ। ਸਾਡੇ ਬੰਦਿਆਂ ਜਿਨ੍ਹਾਂ ਦੇ ਖਿਲਾਫ ਪਰਚਾ ਬਣਦਾ ਸੀ, ਚਾਰ ਬੰਦਿਆਂ ਤੇ ਬਣਦਾ ਸੀ, ਜਿਨ੍ਹਾਂ ਦੇ ਖਿਲਾਫ ਅਸੀਂ FIR ਕਰਾਈ ਸੀ।
ਔਰ ਇੱਕ ਬੰਦਾ ਗ੍ਰਿਫਤਾਰ ਕੀਤਾ ਸੀ, ਤਿੰਨ ਭਜਾ ਤੇ ਜਾਣ ਕੇ। ਔਰ ਅਸੀਂ ਧਰਨਾ ਲਾਇਆ, ਪੁਲਿਸ ਨੇ ਕਿਹਾ ਕਿ ਸਾਨੂੰ 4 ਵਜੇ ਤੱਕ ਟਾਈਮ ਦਿਓ, ਧਰਨਾ ਤਾਂ ਫੇਰ ਲਾ ਲਿਓ ਜੇ ਨਾ ਫੜਾਂਗੇ।
ਠੀਕ ਹੈ।
ਉਹ ਬੰਦੇ ਦਾ ਕੀ ਫੜਨੇ ਸੀ, ਉਲਟਾ 12 ਬੰਦਿਆਂ ਤੇ ਸਾਡੇ ਤੇ ਪਰਚਾ ਕਰ ਦਿੱਤਾ ਔਰ ਇੱਕ ਬੰਦਾ ਰਾਤ ਨੂੰ ਕੰਧਾਂ ਟੱਪ ਕੇ ਲਿਆ ਕੇ ਫੜ ਲਿਆ। ਸੋ ਕਹਿਣ ਦਾ ਭਾਵ ਇਹ ਹੈ, ਉਹਨਾਂ ਨੂੰ ਤਾਂ ਕੀ ਫੜਨਾ ਸੀ, ਸਾਡੇ ਬੰਦਿਆਂ ਤੇ ਪਰਚਾ ਦਿੱਤਾ, ਉਦੋਂ ਰੋਸ ਵਜੋਂ ਅਸੀਂ ਆਹ ਧਰਨਾ ਦਿੱਤਾ।
ਤੁਹਾਡੇ ਕਹਿਣਾ ਕਥਿਤ ਦੋਸ਼ੀਆਂ ਨੂੰ ਨਹੀਂ ਫੜਿਆ ਗਿਆ?
ਨਹੀਂ ਫੜਿਆ ਗਿਆ, ਉਲਟਾ ਸਾਡੇ ਬੰਦਿਆਂ ਤੇ ਪਰਚੇ ਕਰ
ਉਲਟਾ ਤੁਹਾਡੇ ਬੰਦੇ। ਮਾਨ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜਿਹੜਾ ਇਹ ਧਰਨਾ ਲੱਗਿਆ, ਨਾ ਇਹ ਅਕਾਲੀ ਦਲ ਦਾ, ਨਾ ਇਹ ਬੀਜੇਪੀ ਦਾ, ਇਹ ਹੈਗਾ ਸਾਡੀਆਂ ਮਾਵਾਂ ਤੇ ਧੀਆਂ ਦਾ, ਜਿਨ੍ਹਾਂ ਨੂੰ ਇਹ ਕਹਿੰਦੇ ਨੇ ਅਸੀਂ ਇੰਨਾ ਇੱਜ਼ਤ ਦਿੰਦੇ ਹਾਂ ਭਗਵੰਤ ਸਰਕਾਰ, ਉਹਨਾਂ ਦੀ ਨਾ ਕੋਈ ਪੰਚ ਨੇ, ਨਾ ਸਰਪੰਚ ਨੇ, ਨਾ ਉਹ ਪਿੰਡ ਦੇ ਲੰਬੜਦਾਰ ਨੇ, ਨਰੇਗਾ ਵਾਲੀਆਂ ਭੈਣਾਂ ਦੀਆਂ ਜਾ ਕੇ ਇਹਨਾਂ ਨੇ ਕੰਮ ਕਰਦਿਆਂ ਦੀਆਂ ਧੱਕਿਆਂ ਨਾਲ ਬਾਹਾਂ ਫੜ ਕੇ, ਉਹ ਲਫ਼ਜ਼ ਜਿਹੜੇ ਜਾਤੀ ਸੂਚਕ ਲਫ਼ਜ਼ ਨਹੀਂ ਵਰਤਣੇ, ਇਹ ਬੰਦਿਆਂ ਨੇ ਜਾ ਕੇ ਚਾਰਾਂ ਨੇ ਵਰਤੇ, ਜਿਹਦੇ ਰੋਸ ਵਜੋਂ ਅਸੀਂ ਇਹ ਧਰਨਾ ਦੇ ਰਹੇ ਹਾਂ। ਉਹ ਸਾਡੀਆਂ ਉਹਨਾਂ ਦੇ ਵਿੱਚ ਸਾਡੀਆਂ ਧੀਆਂ ਤੀ, ਸਾਡੀਆਂ ਮਾਵਾਂ ਤੀ। ਦੇਖੋ, ਧੀਆਂ ਨੂੰ ਜਦੋਂ ਇਹ ਖਿੱਚ ਧੂਹ ਕਰਦੀ ਆਮ ਪਾਰਟੀ, ਤਾਂ ਸਾਡਾ ਹੱਕ ਬਣਦਾ ਅਸੀਂ ਆਵਾਜ਼ ਉਹਦੇ ਖਿਲਾਫ ਬੁਲੰਦ ਕਰੀਏ। ਅਸੀਂ ਥਾਣੇ ਆਏ, ਇਹਨਾਂ ਨੇ ਚਾਰ ਆਪ ਪਾਰਟੀ ਦੇ ਬੰਦਿਆਂ ਦੇ ਪਰਚਾ ਦਿੱਤਾ। ਐਮਐਲਏ ਸਾਹਿਬ ਦੇ ਦਬਦਬਈਏ ਦੇ ਥੱਲੇ ਆ ਕੇ ਜਿਹੜੇ ਅਸੀਂ ਲੇਡੀ ਦੇ ਨਾਲ ਆਏ ਤੇ 12 ਬੰਦਿਆਂ ਦੇ ਨਾਲ ਪਰਚਾ ਦੇ ਕੇ ਇੱਕ ਇਹਨਾਂ ਨੇ ਬੰਦਾ ਸਾਡਾ ਰਾਤ ਅਰੈਸਟ ਕਰ ਲਿਆ। ਕੰਧਾਂ ਟੱਪੇ ਨੇ, ਰੋਟੀ ਖਾਂਦੇ ਨੂੰ ਉਹਨਾਂ ਦੀਆਂ ਧੀਆਂ ਨੂੰ ਧੱਕੇ ਮਾਰੇ ਨੇ, ਪਰਿਵਾਰ ਨੂੰ ਧੱਕੇ ਮਾਰੇ ਨੇ। ਰਾਤ ਨੂੰ ਇਹ 11 ਵਜੇ ਨੂੰ ਘਰੋਂ ਜਾ ਕੇ ਚੱਕ ਕੇ ਲੈ ਕੇ ਆਏ ਨੇ। ਉਹਦੇ ਰੋਸ ਵੱਲੋਂ ਇਹ ਧਰਨਾ ਦਿੰਦੇ ਆ। ਜਿੰਨੀ ਦੇਰ ਸਾਨੂੰ ਇਨਸਾਫ ਨਹੀਂ ਮਿਲਦਾ, ਤਾਂ ਅਸੀਂ ਜਿੱਥੇ ਵੀ ਸਾਨੂੰ ਜਾਣਾ ਪਿਆ, ਅਸੀਂ ਇਹ ਧਰਨਾ ਦੇਵਾਂਗੇ।
ਸ਼ਾਰਟਕਟ ਹੀ ਚੱਲਾਂਗੇ। ਖਨੋੜਾ ਸਾਹਿਬ, ਦੁਬਾਰਾ ਧਰਨਾ ਦੇਣਾ ਪੈ ਰਿਹਾ ਕਾਂਗਰਸ
ਸਾਡੀ ਤੁਹਾਨੂੰ ਦੱਸਿਆ ਵੀ ਜਿਹੜੀਆਂ ਮਨਰੇਗਾ ਵਾਲੀਆਂ ਸਾਡੀਆਂ ਮਹਿਲਾਵਾਂ ਦਲਿਤ ਪਰਿਵਾਰਾਂ ਨਾਲ ਸੰਬੰਧਿਤ ਸੀ, ਉਹਨਾਂ ਨੂੰ ਜਲੀਲ ਕੀਤਾ। ਉਹਦੇ ਸੰਬੰਧ ਦੇ ਵਿੱਚ ਅਸੀਂ 31 ਤਰੀਕ ਦੀ ਕੰਪਲੇਂਟ ਦਿੱਤੀ ਸੀ ਤੇ ਕੋਈ ਕਾਰਵਾਈ ਨਹੀਂ ਹੋਈ। ਪਰਸੋਂ ਇਹਨਾਂ ਨੇ ਬੁਲਾਇਆ ਤੇ ਉਹਨਾਂ ਨੂੰ ਬਿਠਾ ਕੇ ਇਹਨਾਂ ਨੇ 7 ਵਜੇ ਤੱਕ ਜਲੀਲ ਕੀਤਾ। ਉਹ ਬੰਦੇ ਆਏ, ਉਹ ਐਸਐਚਓ ਦੇ ਏਸੀ ਕਮਰੇ 'ਚ ਬੈਠੇ ਰਹੇ। ਤਾਂ ਮੈਨੂੰ ਪਤਾ ਲੱਗਿਆ, ਉਹ ਤੋਂ ਆਉਣ ਤੋਂ ਪਹਿਲਾਂ ਸਾਡੀਆਂ ਜਿਹੜੀਆਂ ਬੀਬੀਆਂ ਸੀ ਉਹਨਾਂ ਨੂੰ ਬੋਲੇ, ਸਾਡੇ ਜਿਹੜਾ ਮੇਟ ਆ ਉਹਨੂੰ ਬਾਜੀ ਬਾਜੀ ਕਰਕੇ ਕਹਿ ਕੇ ਉੱਥੇ ਉਹਨੂੰ ਜਲੀਲ ਕੀਤਾ। ਇੰਨੇ ਨੂੰ ਮੈਂ ਆਇਆ, ਸਾਰੀ ਰਾਤ ਮੈਂ ਥਾਣੇ ਵਿੱਚ ਮਹਿਲਾਵਾਂ ਦੇ ਨਾਲ ਪਿਆ ਰਿਹਾ। ਚਲੋ ਸਵੇਰ ਨੂੰ ਡਾਕਟਰ ਸਾਹਿਬ, ਧਰਮਸੋਤ ਜੀ, ਸਾਡੇ ਪ੍ਰਧਾਨ ਸਾਹਿਬ, ਸਾਰਿਆਂ ਨੇ ਮਦਦ ਕੀਤੀ ਤਾਂ ਪਰਚਾ ਦਰਜ ਹੋ ਗਿਆ, ਇੱਕ ਬੰਦੇ ਨੂੰ ਫੜ ਲਿਆ। ਧਰਨਾ ਜਾਰੀ। ਸਾਡੇ ਨਾਲ ਝੂਠ ਬੋਲ ਕੇ ਵੀ ਜਿਹੜੇ ਦੋ ਤਿੰਨ ਬੰਦੇ ਰਹਿ ਗਏ, 4 ਵਜੇ ਤੱਕ ਅਰੈਸਟ ਕਰਾਂ। ਪ੍ਰੈਸ ਦੇ ਵਿੱਚ ਉਹਨਾਂ ਨੇ ਬਿਆਨ ਦਿੱਤੇ ਗਾਂਧੀ ਸਾਹਿਬ, ਉੱਥੇ ਉਹਨਾਂ ਨੇ ਪ੍ਰੈਸ ਵਿੱਚ ਕਿਹਾ ਵੀ 4 ਵਜੇ ਤੱਕ ਅਸੀਂ ਫੜ ਲਾਂਗੇ, ਪਰ ਅਸੀਂ ਚਲੇ ਗਏ। ਰਾਤ ਨੂੰ ਮੇਰੀ ਸਾਰੀ ਪੰਚਾਇਤ ਤੇ, ਸਾਡੇ ਕੋਆਪਰੇਟਿਵ ਸੁਸਾਇਟੀ ਦੇ ਪ੍ਰਧਾਨ, ਸਾਰੀ ਉਹ ਮੈਂਬਰਾਂ ਦੇ ਮੌਜੂਦਾ ਤੇ 12 ਬੰਦਿਆਂ ਤੇ ਜਿਹੜਾ ਪਰਚਾ ਦਿੱਤਾ। ਇਸ ਨਗਰ ਪੰਚਾਇਤ ਭਾਦਸੋਂ ਦੇ ਜਿਹੜਾ ਸਾਬਕਾ ਵਾਈਸ ਪ੍ਰਧਾਨ, ਸਾਡੇ ਪਿੰਡ ਦਾ ਮੈਂਬਰ ਵੀ ਮਿੰਨੀ ਬੱਸ ਐਸੋਸੀਏਸ਼ਨ ਦਾ ਜ਼ਿਲ੍ਹਾ ਫਤਿਹਗੜ੍ਹ ਦਾ ਪ੍ਰਧਾਨ ਗੋਪਾਲ ਸਿੰਘ ਖਨੌੜਾ, ਉਹਦੇ ਘਰੇ ਜਾ ਕੇ ਜੋ ਗੰਦ ਪਾਇਆ ਪੁਲਿਸ ਨੇ ਐਸਐਚਓ ਦੀ ਕਮਾਂਡ ਦੇ ਵਿੱਚ, ਇਹਦੇ ਵਿੱਚ ਸਭ ਤੋਂ ਵੱਡਾ ਰੋਲ ਡੀਐਸਪੀ ਨਾਭਾ ਦਾ, ਉਹਦੇ ਇਸ਼ਾਰਿਆਂ ਤੇ ਪੁਲਿਸ ਚੱਲ ਰਹੀ ਹੈ। ਐਮਐਲਏ ਆਪਣੇ ਉੱਥੋਂ ਥਾਣੇ ਨੂੰ ਜੋ ਆਰਡਰ ਕਰਦਾ ਉਹ ਚਲਾਉਂਦਾ। ਰਾਤ ਨੂੰ ਫੜ ਕੇ ਲੈ ਕੇ ਗਏ। ਮੈਂ 12 ਵਜੇ ਤੱਕ, ਗਾਂਧੀ ਸਾਹਿਬ, ਮੈਂ 12 ਵਜੇ ਤੱਕ ਥਾਣੇ ਰਿਹਾ। ਮੈਂ 12 ਹੀ ਆਪਣੇ ਮੈਂਬਰ ਪੰਚਾਇਤਾਂ ਨੂੰ ਲੈ ਕੇ ਆਇਆ ਵੀ ਤੁਸੀਂ ਇਹਨਾਂ ਨੂੰ ਫੜ ਲਓ, ਕਿਉਂਕਿ ਮੈਂ ਤੁਹਾਡੇ ਚੈਨਲ ਥਰੂ ਕਹਿਣਾ, ਗਵਾਹੀ ਮੈਂ ਕੀਤੀ ਦੀ ਉਹ ਧਰਨੇ ਦੀ, ਪਰਚਾ ਮੇਰੇ ਤੇ ਦੇਣਾ ਚਾਹੀਦਾ।
ਹੁਣ ਧਰਨਾ ਜਾਰੀ ਰਹੇਗਾ ਜੇਕਰ ਅੱਗੇ?
ਕੰਟੀਨਿਊ ਰਹੂ ਜਾਰੀ। ਮੇਰੇ ਥੋੜੀ ਜੀ ਇਹ ਹੋ ਗਈ ਵੀ ਲੁਧਿਆਣਾ ਸਾਡੀ ਚੋਣ ਚੱਲ ਰਹੀ ਆ, ਸਾਡੀ ਸੀਨੀਅਰ ਲੀਡਰਸ਼ਿਪ ਉੱਥੇ ਬੈਠੀ ਆ। ਡਾਕਟਰ ਸਾਹਿਬ ਨੇ ਜਾਣਾ ਸੀ, ਮੈਂ ਇਹਨਾਂ ਨੂੰ ਕਿਹਾ ਆਓ, ਇਹਨਾਂ ਨੇ ਵੀ ਜਾਣਾ ਸੀ, ਕੋਈ ਗੱਲ ਨਹੀਂ, ਇਹ ਜਾਰੀ ਰਹੂ। ਇਹ ਤੋਂ ਬਾਅਦ ਨਾਭੇ ਵੀ ਐਸਐਸਟੀ ਦਾ ਜੇ ਇਨਸਾਫ ਨਾ ਮਿਲਿਆ, ਮੈਂ ਆਪਣੀ ਨਾ ਇੱਜ਼ਤ ਰੋਲਣ ਦਿੱਤੀ ਆ, ਨਾ ਦਾੜੀ ਨੂੰ ਕਿਸੇ ਨੂੰ ਹੱਥ ਪਾਉਣ ਦਿੱਤਾ, ਨਾ ਜੇ ਕਿਤੇ ਮਰਨਾ ਵੀ ਪਿਆ ਨਾ, ਆਤਮ ਹੱਤਿਆ ਵੀ ਕਰਨੀ ਪਈ ਹੈ ਇਨਸਾਫ ਵਾਸਤੇ, ਦਲਿਤਾਂ ਵਾਸਤੇ, ਤਾਂ ਉਹ ਤੋਂ ਵੀ ਮੈਂ ਪਿੱਛੇ ਗੁਰੇਜ਼ ਨਹੀਂ ਕਰੂੰਗਾ।
ਸਰ, ਭਾਦਸੋਂ ਪੁਲਿਸ ਵੱਲੋਂ ਇੱਕ ਪਰਚਾ ਦਰਜ ਹੋਇਆ ਕਾਂਗਰਸੀ ਜਿਹੜੀ ਪੰਚਾਇਤ, ਪੂਰੀ ਪੰਚਾਇਤ ਤੇ ਖਨੌੜਾ ਤੇ, ਕੀ ਕਾਰਵਾਈ ਕੀ ਆ, ਕਿਉਂ ਪਰਚਾ ਦਰਜ ਕਰਨਾ ਪਿਆ?
ਇਹਨਾਂ ਦੇ ਖਿਲਾਫ ਕੱਲ ਪਰਚਾ ਦਰਜ ਕੀਤਾ, ਉਹਦੇ ਵਿੱਚ ਇੱਕ ਬੰਦਾ ਅਰੈਸਟ ਕਰ ਲਿਆ, ਜਿਹਦੇ ਖਿਲਾਫ ਇਹ ਸਾਰੇ ਇਕੱਠੇ ਹੋ ਕੇ ਧਰਨਾ ਦੇ ਰਹੇ ਨੇ। ਸਾਡੀ ਇਨਵੈਸਟੀਗੇਸ਼ਨ ਚੱਲਦੀ ਆ, ਜਿਹੜੀ ਗੱਲ ਕਲੀਅਰ ਹੋ ਜਾਊ, ਉਹ ਉਸ ਤਰੀਕੇ ਨਾਲ ਅਸੀਂ ਕਾਰਵਾਈ ਕਰ ਦਾਂਗੇ।
ਬਾਕੀ ਦੀ ਗ੍ਰਿਫਤਾਰੀ ਦੀ ਭਾਲ ਕੀਤੀ ਜਾ ਰਹੀ ਹੈ?
ਬਾਕੀ, ਹਾਂ, ਬਾਕੀ ਬੰਦੇ ਅਸੀਂ ਜਲਦੀ ਗ੍ਰਿਫਤਾਰ ਕਰਾਂਗੇ।
ਇੱਕ ਸਰ, ਪਰਚਾ ਕਾਂਗਰਸੀਆਂ ਦੇ ਖਿਲਾਫ ਵੀ ਹੋਇਆ, ਇਹਦੇ ਵਿੱਚ ਵੀ ਇਹਨਾਂ ਦਾ ਕਹਿਣਾ ਵੀ ਝੂਠਾ ਪਰਚਾ ਦਰਜ।
ਨਹੀਂ, ਨਹੀਂ, ਉਹ ਵੀ ਇਨਵੈਸਟੀਗੇਸ਼ਨ ਚੱਲਦੀ ਆ। ਉਹ ਜਿਨ੍ਹਾਂ ਵੱਲੋਂ ਮੁਕੱਦਮਾ ਦਰਜ ਕਰਾਇਆ, ਉਹ ਸਾਰੀ ਦੇਖ ਕੇ ਅਸੀਂ ਉਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਨਵੈਸਟੀਗੇਸ਼ਨ ਦੀ ਜਿਹੜੀ ਗੱਲ ਨਿਕਲੂ, ਫਿਰ ਕਲੀਅਰ ਹੋ ਜੂ।
ਇਨਸਾਫ ਦਿੱਤਾ ਜਾਵੇਗਾ ਜੋ ਸਹੀ ਹੋਵੇਗਾ?
ਬਿਲਕੁਲ ਇਨਸਾਫ ਦਿੱਤਾ ਜਾਊਗਾ।